ਫਰੀਦਕੋਟ ਦੇ ਪਿੰਡ ਸੁਖਨਵਾਲਾ ਦੇ ਵਿੱਚ ਆਸ਼ਕ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰਨ ਵਾਲੇ ਮਾਮਲੇ ਵਿੱਚ ਫਰੀਦਕੋਟ ਪੁਲਿਸ ਸੋਸ਼ਲ ਮੀਡੀਆ ਤੇ ਜਾਂ ਇੰਟਰਵਿਊਆਂ 'ਚ ਫੜਾਂ ਤਾਂ ਬਹੁਤ ਮਾਰ ਰਹੀ ਹੈ, ਖਾਸ ਕਰਕੇ ਐਸਐਸਪੀ ਫਰੀਦਕੋਟ ਤੇ ਐਸਪੀ ਫਰੀਦਕੋਟ, ਕਿ ਅਸੀਂ ਬਲਾਈਂਡ ਜਿਹੜੇ ਹੈ ਮਰਡਰ ਦੀ ਗੁੱਥੀ ਐ ਸੁਲਝਾਤੀ ਐ ਸੁਲਝਾਤੀ, ਪਰ ਫਰੀਦਕੋਟ ਪੁਲਿਸ ਦੀ ਜੇ ਕਾਰਗੁਜ਼ਾਰੀ ਦੇਖਣੀ ਹੋਵੇ ਤਾਂ ਜ਼ੀਰੋ ਦੇ ਬਰਾਬਰ ਹੈ, ਕਿਉਂਕਿ ਫਰੀਦਕੋਟ ਪੁਲਿਸ ਨੇ ਇਸ ਇਸ ਕੇਸ ਦੇ ਵਿੱਚ ਜਿਸ ਤਰੀਕੇ ਨਾਲ ਢਿੱਲੀ ਕਾਰਵਾਈ ਕੀਤੀ ਹੈ ਉਹ ਸਭ ਦੇ ਸਾਹਮਣੇ ਹੈ। ਅਠਾਈ ਤਰੀਕ ਨੂੰ ਕਤਲ ਹੁੰਦਾ ਹੈ, ਜਿਹੜੀ ਲੜਕੀ ਹੈ ਉਹ ਉੱਥੇ ਹੀ ਪੁਲਿਸ ਫੜ ਲੈਂਦੀ ਹੈ ਕਿਉਂਕਿ ਉਹਦਾ ਘਰ 'ਚ ਮੌਜੂਦ ਹੁੰਦੀ ਹੈ, ਪਰ ਜਿਹੜਾ ਲੜਕੀ ਦੇ ਨਾਲ ਜਿਹੜਾ ਵਿਅਕਤੀ ਜਿਹਦਾ ਹਰ ਕਮਲ ਹੈ, ਜਿਹਦਾ ਨਾਮ ਲੜਕੀ ਦਾ ਪ੍ਰੇਮੀ, ਉਹ ਪੁਲਿਸ ਤੋਂ ਫੜਿਆ ਨਹੀਂ ਜਾਂਦਾ। ਖਬਰ ਚੱਲਦੀ ਹੈ, ਰੌਲਾ ਪੈਂਦਾ ਤਾਂ ਖੁਦ ਅਦਾਲਤ ਵਿੱਚ ਪੇਸ਼ ਹੁੰਦਾ। ਮਤਲਬ ਪੁਲਿਸ ਆਪਣੇ ਹੱਥੀਂ ਕਿਸੇ ਦੋਸ਼ੀ ਨੂੰ ਨਹੀਂ ਫੜ ਸਕੀ। ਉਹ ਲੜਕੀ ਦਾ ਪਰਿਵਾਰ ਨਹੀਂ ਫੜਾ ਦਿੱਤੀ ਕਿ ਇਹ ਲੜਕੀ ਸਾਡੇ ਘਰ 'ਚ ਹੈ। ਜਿਹੜਾ ਦੂਜਾ ਦੋਸ਼ੀ ਸੀ ਉਹਦਾ ਆਸ਼ਿਕ ਸੀ, ਉਹਨੂੰ ਪੁਲਿਸ ਫੜ ਨਹੀਂ ਸਕੀ, ਉਹ ਖੁਦ ਅਦਾਲਤ ਵਿੱਚ ਪੇਸ਼ ਹੁੰਦਾ ਤੇ ਪੁਲਿਸ ਉਹਨੂੰ ਅਦਾਲਤ ਪੁਲਿਸ ਨੂੰ ਉਹਨੂੰ ਸੌਂਪ ਦਿੰਦੀ ਹੈ। ਤਾਂ ਹੁਣ ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਫਰੀਦਕੋਟ ਪੁਲਿਸ ਦੀ ਇਸ ਮਾਮਲੇ ਵਿੱਚ ਕਾਰਗੁਜ਼ਾਰੀ ਜ਼ੀਰੋ ਦੇ ਲਗਭਗ ਰਹੀ ਹੈ। ਤੇ ਉਸ ਤੋਂ ਅੱਗੇ ਦੱਸ ਦਈਏ ਕਿ ਐਸਐਸਪੀ ਫਰੀਦਕੋਟ ਇੰਟਰਵਿਊ ਦੇ ਰਹੇ ਹੈ ਤੇ ਉਹਦੇ ਵਿੱਚ ਵੱਡੇ ਵੱਡੇ ਗੱਪ ਮਾਰ ਰਹੇ ਹੈ। ਕੀ ਉਹਨਾਂ ਦੀ ਇਨਵੈਸਟੀਗੇਸ਼ਨ ਇਹ ਹੈ? ਉਹ ਆਪਣੀ ਇੰਟਰਵਿਊ ਦੇ ਵਿੱਚ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਹ ਕਹਿ ਰਹੇ ਹੈ ਕਿ ਜਿਹੜਾ ਗੁਰਵਿੰਦਰ ਸਿੰਘ ਜੀ ਦੀ ਮੌਤ ਹੋਈ ਹੈ, ਜਿਹਦਾ ਕਤਲ ਕੀਤਾ ਗਿਆ, ਉਹ ਕੈਨੇਡਾ ਤੋਂ ਡਿਪੋਰਟ ਹੋ ਕੇ ਆਇਆ, ਕਿ ਉਹਨੇ ਐਕਸੀਡੈਂਟ ਕੀਤਾ ਸੀ ਤੇ ਉਹਨੂੰ ਡਿਪੋਰਟ ਕਰ ਦਿੱਤਾ ਸੀ।